ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਜਿਹੜਾ ਕੱਲ੍ਹ ਇੱਕ ਭੈਣ ਨਾਲ, ਬਿੰਦੋ ਭੈਣ ਹੀ ਕਹਾਂਗੇ, ਸ਼ਾਰਟ ਨੇਮ ਹੀ ਸੀਗਾ, ਧਰਮਕੋਟ ਬੱਸ ਸਟੈਂਡ ਤੇ ਆਪਾਂ ਨੂੰ ਇਹ ਮਿਲੇ ਸੀ ਵੀਰ ਜੀ ਦੇ ਸਦਕਾ, ਵੀਰ ਜੀ ਦੇ ਉਪਰਾਲਾ। ਸ਼ਾਹਕੋਟ ਤੋਂ ਇਹ ਆ ਰਹੇ ਸੀ ਧਰਮਕੋਟ, ਆਪਾਂ ਨੂੰ ਜਿਹੜੇ ਬੱਸ ਸਟੈਂਡ ਤੇ ਮਿਲੇ ਸੀ। ਕੱਲ੍ਹ ਸਾਰੀ ਭੈਣ ਨਾਲ ਗੱਲਬਾਤ ਹੋਈ ਸੀਗੀ ਕਿ ਕੱਲ੍ਹ ਨੂੰ ਜਿਹੜੀ ਅਸੀਂ ਘਰ ਦੇ ਰਾਸ਼ਨ ਦੀ ਤੇ ਕੁਝ ਸੂਟਾਂ ਦੀ ਜਿਹੜੀ ਸੇਵਾ ਤੁਹਾਨੂੰ ਅਸੀਂ ਪਹੁੰਚਦੀ ਕਰ ਦਿਆਂਗੇ। ਤੇ ਅੱਜ ਉਹਨਾਂ ਦੇ ਅਸੀਂ ਘਰੇ ਮੌਜੂਦ ਹਾਂ। ਇਹ ਆਪਣਾ ਸ਼ਹਿਰ ਹੈਗਾ ਸ਼ਾਹਕੋਟ, ਜ਼ਿਲ੍ਹਾ ਜਲੰਧਰ ਹੀ ਆਪਾਂ ਨੂੰ ਲੱਗਦਾ ਹੈ ਨਾ। ਸ਼ਹਿਰ ਸ਼ਾਹਕੋਟ ਤੇ ਜ਼ਿਲ੍ਹਾ ਜਲੰਧਰ ਦੇ ਵਿੱਚ ਆਪਾਂ ਭੈਣ ਬਿੰਦੋ ਦੇ ਘਰੇ ਮੌਜੂਦ ਹਾਂ। ਤੇ ਅਸੀਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਦੇ ਮੁਤਾਬਕ ਗੁਰੂ ਕੀ ਗੋਲਕ ਤੇ ਗਰੀਬ ਦਾ ਮੂੰਹ ਤਹਿਤ ਅੱਜ ਜਿਹੜੀ ਭੈਣ ਕੋਲੇ ਸੇਵਾ ਪਹੁੰਚਾਈ ਆ। ਇਹਦੇ ਵਿੱਚ ਵੀਰ ਜੀ ਸਾਰਾ ਜਿਹੜਾ ਭੈਣੇ, ਆਹ ਸਾਰਾ ਭੈਣੇ ਘਰ ਦਾ ਸਮਾਨ ਹੈਗਾ, ਜਿੰਨਾ ਵੀ ਆਪਣਾ ਘਰੇ ਵਰਤਣ ਵਾਲਾ ਹੁੰਦਾ। ਦੂਜਾ ਅਸੀਂ ਆਪਦੀ ਭੈਣ ਲਈ ਜਿਹੜੇ ਸਾਨੂੰ ਕਿਸੇ ਵੀਰ ਨੇ, ਮੈਂ ਉਹਦਾ ਵੀ ਧੰਨਵਾਦ ਕਰਨਾ ਚਾਹੁੰਦਾ, ਵੀਰ ਨੇ ਬਹੁਤ ਵੱਡਾ ਉਪਰਾਲਾ ਕੀਤਾ। ਅੱਜ ਦੇਖੋ ਕਿਸੇ ਦਾ ਦਿੱਤਾ ਤੇ ਕਿੱਥੇ ਜਿਹੜਾ ਉਹ ਜਾ ਰਿਹਾ ਤੇ ਕਿੱਥੇ ਲੱਗ ਰਿਹਾ, ਉਹਦੀ ਸੇਵਾ ਜਿਹੜੀ ਇੱਕ ਬਹੁਤ ਵੱਡੀ। ਤੇ ਅੱਜ ਅਸੀਂ ਆਹ ਜਿਹੜਾ ਸੂਟ ਲੈ ਕੇ ਆਏ ਹਾਂ ਭੈਣ ਵਾਸਤੇ, ਕੱਲ੍ਹ ਵਾਅਦਾ ਕੀਤਾ ਸੀ ਜਿੰਨੇ ਵੀ ਸਾਡੇ ਕੋਲੇ ਸੂਟ ਪਏ ਆ ਅਸੀਂ ਉਹਨਾਂ ਦੇ ਵਿੱਚੋਂ ਕੁਛ ਭੈਣ ਦੀ ਸੇਵਾ ਕਰਾਂਗੇ, ਕਿਉਂਕਿ ਵੀਰ ਹੋਣਾਂ ਨੇ ਕੁਝ ਦਿਨ ਪਹਿਲਾਂ ਇਹ ਭੈਣ ਆ ਇੱਕ ਆਪਣਾ ਕੰਮ ਕਰ ਸਕਦੇ ਆ, ਉਹ ਕੰਮ ਕਾਹਦਾ, ਸੂਟਾਂ ਦਾ ਜਿਹੜਾ ਸਟੀਚ ਦਾ ਕੰਮ ਕਰਦੇ, ਸੂਟ ਦੇ ਸਿਲਾਈ ਦਾ ਕੰਮ ਕਰਦੇ ਆ। ਤੇ ਵੀਰ ਹੋਣਾਂ ਨੇ ਧਰਮਕੋਟੋਂ ਇਹਨਾਂ ਨੇ ਇੱਕ ਉਪਰਾਲਾ ਕੀਤਾ ਸੀ, ਭੈਣ ਨੂੰ ਮਸ਼ੀਨ ਲੈ ਕੇ ਦਿੱਤੀ ਸੀਗੀ। ਜਦੋਂ ਮੈਨੂੰ ਇਹਨਾਂ ਨੇ ਦੱਸਿਆ ਕਿ ਭੈਣ ਹੋਣੀ ਸਿਲਾਈ ਕਰ ਸਕਦੇ ਆ, ਤੇ ਮੈਂ ਕਿਹਾ ਫਿਰ ਇਹ ਤਾਂ ਬਹੁਤ ਵਧੀਆ ਲਈ ਵੀ ਚੱਲ ਆਪਾਂ ਇਹਨਾਂ ਨੂੰ ਫਿਰ ਇੱਕ ਸੂਟਾਂ ਦੀ ਮਦਦ ਕਰ ਦਿੰਦੇ ਆ। ਤੇ ਬਾਈ ਜੀ, ਮਾੜੇ ਸੂਟ ਸਾਰੇ ਤੁਸੀਂ ਇੱਕ ਵਾਰੀ ਨਾ, ਭੈਣੇ ਆਹ ਦੇਖੀ ਚਲੋ ਸਾਰੇ। ਹੁਣ ਇਹਦੇ ਵਿੱਚ ਆਹ ਆਪਣੀ ਗੁੜੀਆ ਲਈ ਹੈਗਾ ਕੋਟ ਵਗੈਰਾ ਜਿਹੜਾ ਮੈਨੂੰ ਸਾਨੂੰ ਦਿੱਤੇ ਸੀਗੇ। ਵੀਰੇ ਮਾੜਾ ਦੇਖੋ ਤੁਸੀਂ, ਇਹਦੇ ਵਿੱਚ ਨਾ ਕੁਛ ਆਹ ਲਓ, ਕੈਪ ਹੈਗੀਆਂ ਵਿੱਚ, ਗੁੜੀਆਂ ਦੀ ਕੈਪ ਕੂਪ ਵਿੱਚ ਹੀ ਸਾਰਾ ਸਮਾਨ ਜਿਵੇਂ ਸਾਨੂੰ ਆਇਆ। ਹਾਂਜੀ। ਤੇ ਆਹ ਲਓ, ਆਹ ਤੁਹਾਡੇ ਲਈ ਸ਼ਾਲ, ਉਹਨਾਂ ਨੇ ਸਪੈਸ਼ਲ ਇੱਕ ਸ਼ਾਲ ਭੇਜਿਆ ਸੀਗਾ, ਆਹ ਵੀ ਰੱਖ ਲਓ। ਆਹ ਸਾਰੇ ਸੂਟ ਆ ਜੀ, ਕੱਢ ਲਓ ਸਾਰੇ ਜਿੰਨੇ ਬਾਈ ਜੀ ਹੈਗੇ ਆ, ਰੱਖੋ। ਇਹਦੇ ਵਿੱਚ ਭੈਣੇ ਸਾਨੂੰ ਇਹ ਨਹੀਂ ਪਤਾ ਗਾ ਕਿ ਜਿਵੇਂ ਤੁਸੀਂ ਭੈਣੇ ਉਹ ਮੈਚਿੰਗ ਕਰਦੇ ਹੁੰਦੇ ਆ, ਕੋਈ ਚੁੰਨੀ ਮੈਚ ਕਰ ਲਈ, ਅਸੀਂ ਇਹ ਕਦੀ ਨਹੀਂ ਚੀਜ਼ ਵੇਖਣੀ ਹੁੰਦੀ। ਜਿਵੇਂ ਸਾਨੂੰ ਕੋਈ ਦੇ ਜਾਂਦਾ ਵੀਰ, ਅਸੀਂ ਤਾਂ ਉਦਾਂ ਹੀ ਚੱਕ ਕੇ ਅਗਲੇ ਨੂੰ ਫੜਾ ਆਉਣਾ। ਤੇ ਆ ਬਾਈ ਜੀ ਸਾਰੇ ਆਹ ਦਿਖਾ ਦਿਓ, ਆਹ ਲਓ, ਜਿਵੇਂ ਜਿਵੇਂ ਤੁਸੀਂ ਮੈਚ ਆਪੇ ਕਰ ਲਿਆ ਜੀ। ਹੋ ਸਕਦਾ ਕਿ ਇਹ ਵੀ ਭੈਣੇ ਕੋਈ ਲੋੜਵੰਦ ਪਰਿਵਾਰ ਤੁਹਾਡੇ ਕੋਲ ਵੀ ਆ ਸਕਦਾ ਹੈ ਨਾ, ਕੋਈ ਕਹਿ ਸਕਦਾ ਕਿ ਜੀ ਮੈਨੂੰ ਕੋਈ ਸਸਤਾ ਸੂਟ ਜਾਂ ਸਸਤੀ ਸਿਲਾਈ ਕਰਕੇ ਕੋਈ ਮਿਲ ਸਕਦਾ, ਕਿਉਂਕਿ ਵੀ ਇਹ ਦੁਨੀਆ ਜਿਹੜੀ ਬਹੁਤ ਵੱਡੀ ਦੁਨੀਆ, ਕੋਈ ਵੀ ਹੋ ਸਕਦਾ, ਠੀਕ ਨਹੀਂ? ਤੇ ਆਹ ਇਹਦੇ ਵਿੱਚ ਸਾਰਾ ਆਹ ਗੁੜੀਆ ਦੀ ਕੈਪ ਰੱਖ ਲਓ, ਦੋ ਤਿੰਨ ਕੈਪ ਸੀਗੀਆਂ ਵਿੱਚ ਬਈ ਇਹ ਸਾਰੇ ਜਿਹੜਾ ਵੀ ਹੈਗਾ ਇਹਦੇ ਵਿੱਚ। ਤੇ ਦੋਸਤੋ, ਇਹ ਜਿਹੜੇ ਸੂਟ ਸੀਗੇ ਅਸੀਂ ਬਿਨਾਂ ਦੇਖੇ ਤੋਂ, ਕਿਉਂਕਿ ਜਿਹੜਾ ਵੀ ਕੋਈ ਵੀਰ ਕਿਸੇ ਲਈ ਦੇ ਕੇ ਜਾਂਦਾ, ਕਦੀ ਵੀ ਨਹੀਂ ਅਸੀਂ ਉਹਦੇ ਵਿੱਚ ਇਹ ਹੁੰਦਾ ਕਿ ਵੀ ਅਸੀਂ ਛਾਂਟੀ ਜ਼ਰੂਰ ਮਾਰਨੀ ਹੁੰਦੀ। ਛਾਂਟੀ ਐਵੇਂ ਮਾਰਨੀ ਹੁੰਦੀ ਆ ਕਿ ਜਿਵੇਂ ਇਸ ਭੈਣ ਨੂੰ ਦੇ ਤੇ ਜਾਂ ਆਪਾਂ ਮੋਗੇ ਵਾਲੀ ਭੈਣ ਨੂੰ ਪਹੁੰਚਾ ਤੇ ਜਾਂ ਹੋਰ ਵੀ ਪਿੰਡ ਭੋਈਪੁਰ, ਰੇੜਮਾ, ਸ਼ੇਰਪੁਰ, ਉਹਨਾਂ ਪਿੰਡਾਂ ਦੇ ਵਿੱਚ ਭੈਣਾਂ ਨੂੰ ਇਹ ਜਿਹੜੀਆਂ ਸੂਟਾਂ ਦੀ ਜਿਹੜੀ ਸੇਵਾ ਕੀਤੀ ਸੀਗੀ। ਇਹ ਜਿਹੜੇ ਵੀਰ ਨੇ ਭੇਜੇ, ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ। ਵੀਰੇ, ਆਹ ਵੇਖ ਲੈ, ਤੇਰਾ ਦਿੱਤਾ ਹੋਇਆ ਦਾਨ ਆ ਤੇ ਇਹ ਸਾਡੀ ਭੈਣ ਆ ਸ਼ਾਹਕੋਟ ਤੋਂ ਜਿਹੜੀ ਬਿੰਦੋ ਭੈਣ ਆ, ਉਹਦੇ ਕੋਲੇ ਪਹੁੰਚ ਗਿਆ ਤੇ ਜਿਹੜੀਆਂ ਭੈਣਾਂ ਦੂਜੀਆਂ ਕੋਲੇ ਵੀ ਪਹੁੰਚਿਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਭੈਣੇ, ਤੁਸੀਂ ਖੁਸ਼ ਹੋ?
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਜਿਹੜੇ ਬਾਹਰ ਸਾਡੇ ਇਸ ਟਾਈਮ ਜਿਨ੍ਹਾਂ ਨੇ ਸੇਵਾ ਤੁਹਾਡੇ ਲਈ ਭੇਜੀ, ਉਹਨਾਂ ਵੀਰਾਂ ਦਾ ਕੀ ਧੰਨਵਾਦ ਕਰਨਾ ਚਾਹੁੰਦੇ?
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀਰ ਜੀ ਦਿਲੋਂ।
ਹਾਂਜੀ।
ਪਰਮਾਤਮਾ ਉਹਨਾਂ ਨੂੰ ਬਹੁਤ ਜ਼ਿਆਦਾ ਤਰੱਕੀ ਦੇਵੇ ਤੇ ਹਮੇਸ਼ਾ ਖੁਸ਼ ਰੱਖੇ।
ਜੀ ਭੈਣ।
ਚੜ੍ਹਦੀ ਕਲਾ ਰੱਖੇ ਸ਼੍ਰੀ ਗੁਰੂ ਰਾਮਦਾਸ ਜੀ।
ਹਾਂਜੀ, ਤੋ ਬਹੁਤ ਵਧੀਆ ਜਿਹੜਾ ਭੈਣ ਨੇ ਕਿਹਾ ਲੈ ਵੀ ਉਹਨਾਂ ਦੀ ਪ੍ਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਕਰੇ। ਔਰ ਦੂਸਰੀ ਗੱਲ ਵੀਰੋ, ਜੋ ਇਹ ਤੁਸੀਂ ਵੀ ਜਿੰਨੇ ਵੀ ਮੇਰੇ NRI ਵੀਰ ਆ ਜਾਂ ਮੇਰੇ ਫਰੈਂਡ ਸਰਕਲ ਦੇ ਵਿੱਚ ਭੈਣਾਂ ਭਰਾ ਮੇਰੇ ਨਾਲ ਜੁੜੇ ਹੋਏ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਹਰ ਵੀਡੀਓ ਜਿਹੜੀ ਦੇਖ ਰਹੇ ਹੋ ਤੇ ਉਹ ਵੀਡੀਓ ਦੇ ਵਿੱਚ ਦੇਖਣ ਤੋਂ ਬਾਅਦ ਜਿਹੜਾ ਇਹ ਤੁਹਾਡਾ ਹੀ ਉਪਰਾਲਾ, ਮੇਰਾ ਕੁਛ ਨਹੀਂ ਹੈਗਾ ਗਾ। ਆਪਾਂ ਤਾਂ ਸਿਰਫ ਇੱਕ ਤੁਸੀਂ ਸਮਝ ਲਓ ਕਿ ਇੱਕ ਵਿਚੋਲੇ ਵਾਲਾ ਹਿਸਾਬ ਹੀ ਕਰ ਰਹੇ ਆ, ਵੀ ਉੱਧਰੋਂ ਚੀਜ਼ ਚੱਕ ਕੇ ਉੱਧਰ ਪਹੁੰਚਾ ਦੇਣੀ ਆ। ਪਰ ਤੁਹਾਡਾ ਜਿੰਨਾ ਵੱਡਾ ਉਪਰਾਲਾ ਨਾ NRI ਭੈਣਾਂ ਭਰਾਵਾਂ ਦਾ ਸਾਰਿਆਂ ਦਾ, ਵੀ ਜਿਹੜਾ ਇਹ ਉਪਰਾਲਾ ਕਰ ਰਹੇ ਆ, ਤੋ ਮੇਰੇ ਫੋਨ ਕਰਨ ਤੋਂ ਬਗੈਰ ਵੀ ਜਦੋਂ ਤੁਸੀਂ ਵੀਡੀਓ ਦੇਖਦੇ ਆ ਤੇ ਵੀਡੀਓ ਨੂੰ ਦੇਖ ਕੇ ਤੁਸੀਂ ਉਸੇ ਟਾਈਮ ਹੀ ਮੈਨੂੰ ਫੋਨ ਕਾਲ ਕਰਦੇ ਆ ਕਿ ਕੁਲਦੀਪ ਵੀਰੇ, ਇਹ ਜਿਹੜੀ ਸੇਵਾ ਉਹ ਤੁਸੀਂ ਸਵੇਰੇ ਪਹੁੰਚਦੀ ਕਰੋ, ਜਿਵੇਂ ਮਰਜ਼ੀ ਜਾਓ। ਤੋ ਚਲੋ ਪਰਮਾਤਮਾ ਮਿਹਰ ਕਰੇ ਭੈਣ ਤੇ ਵੀ, ਤੇ ਭੈਣ ਆਪਦਾ ਇੱਕ ਰੁਜ਼ਗਾਰ ਜਿਹੜਾ ਕਿਰਤ ਕਰਕੇ ਖਾ ਰਹੀ ਆ, ਤੇ ਅਸੀਂ ਕਹਿੰਦੇ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਭੈਣ ਕਰੇ, ਕਿਰਤ ਕਰੇ ਆਪਣੀ। ਤੇ ਔਰ ਜੋ ਵੀ ਅੱਗੇ ਵੀ ਜੇ ਭੈਣ ਨੂੰ ਕੋਈ ਚੀਜ਼ ਦੀ ਲੋੜ ਹੁੰਦੀ ਹੈ ਤੇ ਅਸੀਂ ਉਹਦੀ ਉਹ ਵੀ ਲੋੜ ਪੂਰੀ ਕਰਾਂਗੇ। ਤਾਂ ਬਹੁਤ ਬਹੁਤ ਧੰਨਵਾਦ ਸਾਰੇ NRI ਵੀਰਾਂ ਦਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿੰਨੀ ਵੀਡੀਓ ਸ਼ੇਅਰ ਕਰਦੇ ਆ, ਓਨੇ ਹੀ ਪਰਿਵਾਰ ਜਿਹੜੇ ਲੋੜਵੰਦ ਪਰਿਵਾਰ ਆ, ਕੋਈ ਵਿਧਵਾ ਭੈਣ, ਕੋਈ ਅਨਾਥ ਬੱਚੇ ਜਾਂ ਹੋਰ ਵੀ ਕੋਈ ਪਰਿਵਾਰ ਜਿਹੜੇ ਉਹ ਸਾਡੇ ਨਾਲ ਜੁੜ ਰਹੇ ਆ ਔਰ ਡੋਨਰ ਵੀ ਜੁੜ ਰਹੇ ਆ। ਤੇ ਜਿਹੜਾ ਤੁਹਾਡਾ ਦਾਨ ਆ, ਉਹ ਦਾਨ ਜਿਹੜਾ ਆਪੇ ਪ੍ਰਮਾਤਮਾ ਜਿੱਥੇ ਵੀ ਉਹਨੇ ਦਾਨ ਕਰਾਉਣਾ ਜਾਂ ਜਿੱਥੇ ਵੀ ਸੇਵਾ ਲੈਣੀ ਆ, ਉਹ ਪ੍ਰਮਾਤਮਾ ਸੇਵਾ ਲੈ ਰਿਹਾ। ਬਹੁਤ ਬਹੁਤ ਧੰਨਵਾਦ। ਇੰਨੀਆਂ ਜਿਹੜੀਆਂ ਬੇਨਤੀਆਂ ਕਬੂਲ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।